ਮਾਮਲਾ ਬਟਾਲਾ ਪੁਲਿਸ ਜ਼ਿਲ੍ਹੇ ਦੇ ਪਿੰਡ ਮੀਕੇ ਤੋਂ ਸਾਹਮਣੇ ਹੈ ਜਿੱਥੇ ਬੇਕੂਫ ਚੋਰਾਂ ਨੇ ਨੌਕਰੀ ਕਰ ਰੇ ਸਰਦ ਤੇ ਫੌਜੀ ਜਵਾਨ ਦੇ ਘਰ ਨੂੰ ਆਪਣਾ ਨਿਸ਼ਾਨਾ ਬਣਾਇਆ ਰਾਤ ਦਾ ਫਾਇਦਾ ਚੁੱਕਦੇ ਹੋਏ ਲੱਖਾਂ ਦਾ ਸਮਾਨ ਸੋਨਾ ਤੇ ਨਕਦੀ ਲੈ ਕੇ ਚੋਰ ਫਰਾਰ ਹੋ ਗਏ ਦੁਖੀ ਹਿਰਦੇ ਨਾਲ ਫੌਜੀ ਬੂਟਾ ਸਿੰਘ ਅਤੇ ਉਸ ਦੀ ਮਾਂ ਪਿਆਰ ਕੌਰ ਨੇ ਦੱਸਿਆ ਕਿ ਰਾਤ ਘਰ ਵਿੱਚ ਕੋਈ ਨਹੀਂ ਸੀ ਤੇ ਗਵਾਨ ਰਹਿੰਦੇ ਆਪਣੇ ਛੋਟੇ ਬੇਟੇ ਵੱਲੋਂ ਗਏ ਹੋਏ ਸਨ ਜੋ ਕਿ ਉਹ ਵੀ ਫੌਜ ਵਿੱਚ ਹੀ ਨੌਕਰੀ ਕਰਦਾ ਹੈ ਜਦੋਂ ਸਵੇਰੇ ਘਰ ਆ ਕੇ ਦੇਖਿਆ ਤਾਂ ਗੇਟ ਲੱਗਾ ਹੋਇਆ ਸੀ ਪਰ ਕਮਰੇ ਵਿੱਚ ਦਾਖਲ ਹੋਣ ਵਾਲੇ ਮੇਨ ਦਰਵਾਜ਼ੇ ਦਾ ਹੌੜਾ ਟੁੱਟਿਆ ਹੋਇਆ ਸੀ ਜਦੋਂ ਕਮਰੇ ਅੰਦਰ ਦਾਖਲ ਹੋ ਕੇ ਦੇਖਿਆ ਤਾਂ ਚੋਰਾਂ ਵੱਲੋਂ ਘਰ ਦੀ ਕੱਲੀ-ਕੱਲੀ ਚੀਜ਼ ਫਰੋਲੀ ਗਈ ਸੀ। ਕਮਰੇ ਅੰਦਰ ਪਈ ਅਲਮਾਰੀ ਤੋੜ ਕੇ ਉਸ ਦੇ ਲੋਕਰ ਚੋਂ 2.5 ਟੋਲੇ ਸੋਨਾ, ਨਗਦੀ, ਕੱਪੜੇ, ਲੈਪਟਾਪ ਇੱਥੋਂ ਤੱਕ ਕਿ 50 ਕਿਲੋ ਕਣਕ ਵੀ ਚੋਰ ਲੈ ਕੇ ਫਰਾਰ ਹੋ ਗਏ। ਪੀੜਿਤ ਫੌਜੀ ਨੇ ਕਿਹਾ ਹੈ ਕਿ ਮੈਂ ਇੰਨਾ ਦੁਖੀ ਹਾਂ ਕਿ ਮਨ ਕਰਦਾ ਫੌਜ ਦੀ ਨੌਕਰੀ ਹੀ ਛੱਡ ਦਵਾਂ ਜੇਕਰ ਪਿੱਛੇ ਸਾਡੇ ਪਰਿਵਾਰ ਸਲਾਮਤ ਨਹੀਂ ਹਨ। ਮੈਂ ਫੌਦ ਵਿੱਚ ਹੌਲਦਾਰ ਦੀ ਪੋਸਟ ਤੇ ਹਾਂ ਤੇ ਮੈਂ ਐਮਪੀ ਵਿੱਚ ਵਸਾਗਰ ਮੇਰੀ ਡਿਊਟੀ ਹੈ। ਤੇ ਮੇਰੇ ਮੈਸੇਜ ਕਿਤੇ ਗਏ ਹੋਏ ਸੀ ਮਾਈਕ ਆਪਣੇ ਤੇ ਪਿਛੋਂ ਇਹ ਮਤਲਬ ਹੱਸਦਾ ਹੋਇਆ ਜਿਹੜਾ ਮੇਰੇ ਬੱਚੇ ਦੋਨੋਂ ਸਾਇੰਸ ਸਕੂਲ ਕਪੂਤਲਾ ਚ ਪੜਦੇ ਆ ਇੱਥੇ ਮੇਰੇ ਮੈਸੇਜ ਤੇ ਮੇਰੀ ਛੋਟੀ ਬੇਟੀ ਔਰ ਮੇਰੇ ਮਦਰ ਰਹਿੰਦੇ ਮੇਰੇ ਮਦਰ ਮਤਲਬ ਦੂਸਰੇ ਘਰ ਚਲੇ ਗਏ ਮੇਰਾ ਬ੍ਰਦਰ ਅਸੀਂ ਦੋਨੋਂ ਇੱਕ ਹੀ ਜੁੰਟ ਦੇ ਵਿੱਚ ਆਂ ਦੋਨੋਂ ਪੌਜੀ ਆ ਤੇ ਮਗਰੋਂ ਮਤਲਬ ਰਾਤ ਨੂੰ ਇਹ ਕਰਵਾਈ ਹੋਈ ਚੋਰਾ ਪਿੰਡ ਮਿੱਕੇ ਆ ਜੀ ਜ਼ਿਲ੍ਹਾ ਗੁਰਦਾਸਪੁਰ ਤਹਿਸੀਲ ਬਟਾਲਾ ਤਾਣਾ ਘਮਾਨਾ ਜੀ ਤੇ ਮੈਂ ਜਦੋਂ ਮੇਰੇ ਮੈਸੇਜ ਨੇ ਮੈਨੂੰ ਇਨਫੋ ਕੀਤਾ ਕਿ ਮਤਲਬ ਆਹ ਕਾਰਵਾਈ ਹੋ ਗਈ ਘਰੇ ਚੋਰੀ ਦੀ ਵਾਰਦਾਤ ਹੋ ਗਈ ਆ ਤੇ ਮੈਂ ਆਪਣੇ ਡਿਪਾਰਟਮੈਂਟ ਤੋਂ ਛੁੱਟੀ ਲੈ ਕੇ ਆਪਣੇ ਘਰ ਆਇਆ ਪੁਲਿਸ ਕੰਪਲੇਂਟ ਕੀਤੀ ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ ਕਿੰਨੀ ਕੀ ਚੋਰੀ ਹੋਈ ਦੱਸੀ ਕਿ ਚੋਰੀ तकरीबन 2.5 2.5 ਟੋਲੇ ਸੋਨਾ ਇੱਕ ਬੱਚੇ ਦਾ ਲੈਪਟਾਪ ਵੀ ਤੇ ਮਤਲਬ ਇੱਕ ਇਨਵਰਟਰ ਬੈਟਰਾ ਬਾਕੀ ਇਥੋਂ ਤੱਕ ਘਰੋਂ ਦਾਣੇ ਵੀ ਚੋਕੇ ਲੈ ਗਏ ਲੇਕਿਨ ਕੋਈ ਇੱਥੇ ਮੇਰੇ ਨਾਲ ਕੋਈ ਮੇਰੀ ਹੈਲਪ ਨਹੀਂ ਹੋਈ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮੈਨੂੰ ਨਿਆਂ ਨਹੀਂ ਦਿਵਾਇਆ ਗਿਆ ਤੇ ਮੈਂ ਹੀ ਚਾਹੁੰਦਾ ਕਿ ਜਲਦ ਤੋਂ ਜਲਦ ਪੁਲਿਸ ਪ੍ਰਸ਼ਾਸਨ ਜਿਹੜਾ ਜਾਗੇ ਤੇ ਆਪਣਾ ਕਾਰਵਾਈ ਕਰੇ ਔਰ ਉਹ ਜੋ ਲੁਟੇਰੇ ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਬਾਕੀ ਮੈਂ ਫੌਜ ਦੇ ਵਿੱਚ ਰਹਿ ਕੇ ਸਰਾਦੀ ਰੱਖਿਆ ਕਰ ਰਿਹਾ ਅਸੀਂ ਫੌਜੀ ਜਵਾਨਾਂ ਦੋਨੇ ਬ੍ਰਦਰ ਫਾਦਰ ਸਾਡੇ ਐਕਸਪਾਇਰ ਹੋ ਚੁੱਕੇ ਨੇ ਤੇ ਮਤਲਬ ਅਸੀਂ ਜਿਹੜਾ ਆਪਣਾ ਪਰਿਵਾਰ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ ਮਤਲਬ ਛੱਡਿਆ ਹੋਇਆ ਕਿ ਚਲੋ ਸਾਡੇ ਘਰ ਪਰਿਵਾਰ ਸੇਫ ਆ ਚਲੋ ਸਾਡੀ ਪੰਜਾਬ ਪੁਲਿਸ ਸਾਡੇ ਘਰ ਸੇਫ ਆ ਲੇਕਿਨ ਮਤਲਬ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਹੈ ਕਿ ਸਾਡਾ ਘਰ ਸੇਫ ਨਹੀਂ ਆ ਇਸ ਕਰਕੇ ਮੈਂ ਅਗਰ ਮੈਨੂੰ ਇਨਸਾਫ ਨਹੀਂ ਮਿਲਿਆ ਤੇ ਮੈਂ ਆਪਣੀ ਡਿਊਟੀ ਤੋਂ ਰਜਾਈਨ ਕਰ ਦੂੰ ਕਿ ਆਪਣਾ ਮੈਂ ਨੌਕਰੀ ਜਿਹੜੀ ਨਹੀਂ ਕਰਨੀ ਚਾਹੁੰਦਾ ਗੱਲਬਾਤ ਵੀਰ ਜੀ ਇਹ ਹੋਈ ਆ ਕਿ ਮੇਰੀ ਨੌ ਆਪਣੇ ਪੇਕੇ ਗਈ ਆ 4:30 ਵਜੇ ਵਾਲੀ ਬੱਸੇ ਮੈਂ ਆਪ ਚੜਾ ਕੇ ਗਈ ਆ ਤੇ ਰਾਤ ਮੈਂ ਕੁੱਤਾ ਰੱਖਿਆ ਰਾਤ ਮੈਂ ਵੇਖ ਕੇ ਗਈ 68 8 ਕਦਾ ਟਾਈਮ ਹੀ ਉਦੋਂ ਮੈਂ ਵੇਖ ਕੇ ਗਈ ਜਿੰਦਾ ਲੱਗਾ ਸੀਗਾ ਤੇ ਸਵੇਰ ਨੂੰ ਮੀਂਹ ਆ ਗਿਆ ਤਾਂ ਮੀਂਹ ਦਾ ਕਾਰਨ ਮੈਂ ਗਰੇਟ ਆਈ ਰੋਟੀ ਪਾਵਾਂ ਰੋਟੀ ਪਾਉਣ ਆਈਆਂ ਤੇ ਜਦੋਂ ਮੈਂ ਰੋਟੀ ਲੈ ਕੇ ਬਾਹਰ ਖਲੋਤੀ ਆ ਮੈਂ ਚਾਬੀ ਹੱਥ 'ਚ ਫੜੀ ਆ ਵੀ ਮੈਂ ਤਾਲਾ ਖੋਲਦੀ ਆ ਤਾਲਾ ਦੇ ਉਦੋਂ ਹੈ ਨਹੀਂ ਤੋੜਤਾ ਫਿਰ ਦੁਕਾਨਦਾਰ ਨੂੰ ਲੱਗ ਪੁੱਛਿਆ ਵੀ ਜਦੋਂ ਤੁਸੀਂ ਦੁਕਾਨ ਤੇ ਆਏ ਭਲਾ ਤਾਲਾ ਲੱਗਾ ਸੀਗਾ ਕਹਿੰਦੇ ਵੀ ਮੈਂ ਵੇਖਿਆ ਨਹੀਂਗਾ ਮੈਂ ਜਦੋਂ ਅਗਲਾ ਬੂਆ ਖੋਲਿਆ ਵਾ ਕੁੜੀ ਦੀ ਬੇਟੀ ਦੀ ਕਾਪ ਕਿਤਾਬਾਂ ਨਹੀਂ ਕਿੱਟ ਹੀ ਗਈ ਬਾਹਰ ਮੀਂਹ ਦੇ ਵਿੱਚ ਸੁੱਟ ਗਏ ਫੋਲ ਫੋਲ ਕੇ ਕਿਤਾਬਾਂ ਖਲਾਰੀਆਂ ਹੀ ਗਿਆ ਤੇ ਮੈਂ ਉਹਨੂੰ ਆਪਣੀ ਨਾਨੂ ਨੂੰ ਫੋਨ ਕੀਤਾ ਪੁੱਛਿਆ ਵੀ ਕਿੱਟ ਕਿੱਥੇ ਰੱਖ ਕੇ ਗਈ ਹਾਂ ਤੇ ਕੰਡੀ ਵੀ ਮੈਂ ਕਿੱਟ ਰੱਖ ਕੇ ਗਈ ਸੋਫੇ ਉੱਤੇ ਤੇ ਟੇਬਲ ਤੇ ਤੇ ਮੈਂ ਕਿੱਟ ਬਾਹਰ ਪਈ ਆ ਤੇ ਆਹ ਦਰਵਾਜ਼ਾ ਜਿਹੜਾ ਮੇਨ ਦਰਵਾਜ਼ਾ ਹੀ ਇਹ ਵੱਜਾ ਸੀਗਾ ਉਹਨਾਂ ਬਾਰੀਆਂ ਥਾਣੀ ਲੰਘ ਗਏ ਤੇ ਫਿਰ ਸਾਡੇ ਘਰ ਦੀ ਚੋਰੀ ਕੀਤੀ ਆ ਮੇਰੇ ਬੱਚੇ ਦੇ ਬੱਚੇ ਲੋਆ ਫੌਜ ਦੇ ਵਿੱਚ ਇਹਨਾਂ ਦਾ ਬਾਪ ਨਹੀਂ ਹੈਗਾ ਤੇ ਅਸੀਂ ਇੱਕ ਪਾਸੇ ਹੀ ਰਹਿਣਾਗਾ ਤੇ ਜਦੋਂ ਗਾਰਲਾ ਦਰਵਾਜ਼ਾ ਵੇਖਿਆ ਵਾ ਤੇ ਉਹਦੇ ਵਿੱਚ ਕੋਈ ਲੀਡਰ ਰਹਿ ਨਹੀਂ ਦਿੱਤਾ ਤੋ ਟੱਚ ਨਹੀਂ ਉਹ ਵੀ ਫੋਲ ਕੇ ਦੋ ਲੰਬਾਰੀਆਂ ਹੀ ਪੇਟੀ ਹੀ ਗੰਦਰ ਵੀ ਦੋ ਬੈੱਡ ਹੀ ਗੇ ਉਹ ਵੀ ਫੋਲੇ ਬਾਹਰ ਦਾ ਵੈਲੀ ਵੀ ਫੋਲਿਆ ਇੱਕ ਸਟੋਰ ਦੇ ਵਿੱਚ ਲੰਬਾਰੀ ਉਹ ਵੀ ਫੋਲੀ ਆ ਨਿਆੜਿਆਂ ਨੂੰ ਜਾਣਾ ਹੈ ਨਿਆਣੇ ਸਕੂਲ ਪੜਦੇ ਆ ਇੱਥੇ ਕਪੂਰਥਾਲੀ ਤੋਂ ਨਲੀ ਖਾਣ ਪੀਣ ਨਹੀਂ ਲੈਂਦਾ ਸੀ ਉਹਨਾਂ ਨੇ ਸਭ ਦਾ ਸਮਾਨ ਦੇ ਕੇ ਆਉਣਾ ਸੀ ਉਹ ਵੀ ਸਮਾਨ ਸਾਰਾ ਲੈ ਗਏ ਆ ਤੇ ਲਫਾਫਾ ਝਾੜ ਕੇ ਤੇ ਸੁੱਟ ਗਏ ਆ ਬਾਕੀ ਕੱਪੜੇ ਲੈਂਦੇ ਸੀ ਨੂਨ ਵਾਲੇ ਉਹ ਵੀ ਉਹਨਾਂ ਦੇ ਲੈ ਗਏ ਆ ਸਭ ਕੁਝ ਰਹਿਣ ਨਹੀਂ ਦਿੱਤਾ ਜਿਹੜੀ ਲੱਕੜ ਦੀ ਲੰਬਾਰੀ ਉਹਦੇ ਲੋਕ ਤੋੜੇ ਆ ਉਹਦੇ ਵਿੱਚ ਸਾਡੇ ਪੈਸੇ ਹੀ ਲੈਂਡਿੰਗ ਵੀ ਇਹਦੇ ਵਿੱਚ ਹਾਂਜੀ ਸਿਆਸਤਿਕਾਇ ਕੁਝ ਹਾਂਜੀ ਹਾਂਜੀ ਲਖਾਈ ਆ ਪੁਲਸ ਆਈ ਜਿੱਦਨ ਦਾਖ ਕੇ ਆਏ ਉਹਦਨ ਆਈ ਆ ਮੁੜ ਕੇ ਕੋੜਿਆ ਨਹੀਂ ਗਾ ਮੁੜ ਕੇ ਨਹੀਂ ਕਿਸੇ ਨੇ ਕੋਈ ਸੁਣਾਈ ਨਹੀਂ ਦਿੱਤੀ ਪੀਰ ਵਦਿਆ ਕੋਈ ਆਇਆ ਨਹੀਂਗਾ ਮੇਰਾ ਬੱਚਾ ਵਿਚਾਰਾ ਰੋਜ ਜਾਂਦਾ ਤੇ ਰੋਜ ਫਿਰ ਤੁਰ ਕੇ ਤੇ ਘਰ ਆ ਜਾਂਦਾ ਤੇ ਦੁੱਲਿਆ ਵਾ ਉਹ ਆਪਣਾ ਮਾਨ ਜਿਹੜਾ ਮੈਂ ਪੇ ਦੁਖੀ ਕੀਤਾ ਵਾ ਵੀ ਮੇਰੀ ਸੁਣਾਈ ਨਹੀਂ ਹੋਈ ਤੇ ਵਿੱਚ ਇਸ ਤਰ੍ਹਾਂ ਇਹਦੀ ਵੇਖੋ ਪੁਲਿਸ ਵੱਲੋਂ ਸਭ ਤੋਂ ਪਹਿਲਾਂ ਫੌਰੀ ਕਾਰਵਾਈ ਤੇ ਪੁਲਿਸ ਵੱਲੋਂ ਇਹ ਬਣਦੀ ਕਿ ਪਰਚਾ ਦਰਜ ਕਰਨਾ ਪਰਚਾ ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਕਰਨੀ ਤੇ ਜੋ ਵੀ ਸਾਨੂੰ ਇਹਦੇ ਵਿੱਚ ਤੱਤ ਸਾਹਮਣੇ ਆਉਣਗੇ ਜੋ ਵੀ ਕਲੂ ਸਾਹਮਣੇ ਆਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਅਸੀਂ ਕੈਮਰੇ ਵਗੈਰਾ ਚੈੱਕ ਕੀਤੇ ਆ ਕੈਮਰੇਜ ਕਿਤੇ ਵੀ ਕੋਈ ਫੁਟੇਜ ਨਹੀਂ ਆਈ ਕਿਉਂਕਿ ਇਹ ਲੇਡੀ ਪ੍ਰਵੀਨ ਕੌਰ ਨੇ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ ਉਹਨਾਂ ਦੇ ਹਸਬੰਦ ਆਰਮੀ 'ਚ ਨੇ ਤੇ ਸਿਰੇ ਆ ਕੇ ਦੇਖਦੇ ਨੇ ਵੀ ਘਰ ਚੋਰੀ ਹੋਈ ਆ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ ਜੀ ਪਰਚਾ ਦਰਜ ਕੀਤਾ ਕਿਉਂਕਿ ਕੁਝ ਟਾਈਮ ਪਹਿਲਾਂ ਇਹ ਆਪਣੇ ਲੈਵਲ ਤੇ ਚੋਰੀ ਦੀ ਭਾਲ ਕਰਦੇ ਰਿਹਾ ਫੁੱਲ ਮਲੀਤੀ ਜਿਹੜੀ ਆ ਕੋਈ ਕਰੀਬ 3 ਲੱਖ ਦੀ ਆ ਜੀ ਤੇ ਬਾਕੀ ਪੁਲਿਸ ਲੱਗੀ ਹੋਈ ਹੈ ਜੀ ਆਪਣਾ ਕੰਮ ਕਿਉਂਕਿ ਕਿਸੇ ਵੇਲੇ ਕੋਈ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਟਾਈਮ ਤੇ ਲੱਗਦਾ ਹੀ ਆ ਜੀ ਕਿਉਂਕਿ ਸਾਡੇ ਕੋਲ ਹੋਰ ਤਾਂ ਕੋਈ ਸੋਰਸ ਨਹੀਂ ਹੁੰਦਾ ਸਾਡੇ ਕੋਲ ਤਾਂ ਇੱਕ ਸਿਰਫ ਟੈਕਨੀਕਲ ਰਿਸੋਰਸ ਹੁੰਦੇ ਆ ਟੈਕਨੀਕਲ ਸੋਰਸ 'ਤੇ ਜਾਵਾਂਗੇ ਕੈ ਅਕੇ ਡੰਪਾ ਵਗੈਰਾ ਉੱਥੇ ਚਿਕਾਇਆ ਹੈ ਟੈਲੀਫੋਨ ਦਾ ਜੋ ਵੀ ਸਾਹਮਣੇ ਆਏਗਾ ਉਹਦੇ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ। ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ